ਤੇ ਜ਼ਿਆਦਾਤਰ ਮੈਨੂੰ ਐ ਦੱਸ ਦਿਓ ਸਾਰੇ ਜਾਣੇ, ਹੁਣ ਸੌ ਪ੍ਰਤੀਸ਼ਤ ਨਹੀਂ ਹੈ, ਬਹੁਤ ਸੰਮਤੀ ਰੋਜ਼ਾਨਾ ਆਪਣੇ ਬੱਚਿਆਂ ਕੋਲ ਅੱਧਾ ਘੰਟਾ ਸਮਾਂ ਕੱਢ ਕੇ ਬੈਠਦੇ ਹੋ ਜ਼ਿਆਦਾਤਰ?
ਹਾਂਜੀ ਸਰ।
ਮੇਰੀ ਗੱਲ, ਮੈਂ ਐ ਨਹੀਂ ਕਹਿੰਦਾ ਹੈਗੇ ਐ ਬਹਿਣ ਵਾਲੇ, ਦੀਨਾਸ ਨਹੀਂ ਹੈ ਨਾ ਬੁਰਿਆਈ ਦਾ ਨਾ ਚੰਗਿਆਈ ਦਾ, ਲੇਕਿਨ ਜ਼ਿਆਦਾਤਰ ਜਿਹੜੀ ਗੱਲ ਹੈ, ਆਪੋ ਆਪਣੇ ਅੰਦਰ ਸੈਲਫ ਐਨਾਲਿਸਿਸ ਕਰਕੇ ਦੇਖੀਏ, ਆਪਣੀ ਸਵੈ ਪੜਚੋਲ ਕਰਕੇ ਦੇਖੀਏ, ਅਸੀਂ ਨਹੀਂ ਬੈਠਦੇ ਜ਼ਿਆਦਾਤਰ। ਮੈਂ ਜੇ ਇਹ ਕਹਿਣਾ ਸੱਠ ਪ੍ਰਤੀਸ਼ਤ ਨਹੀਂ ਬੈਠਦੇ। ਕਾਰਨ ਕੀ ਹੈ, ਰੀਜ਼ਨ ਕੀ ਹੈ, ਦੱਸੋਗੇ ਕੋਈ? ਕਿਉਂ ਨਹੀਂ ਬੈਠਦੇ ਜੀ? ਕੀ ਕਾਰਨ ਹੈ ਜੀ?
ਸਰ, ਇੱਕ ਸਾਰੇ ਸ਼ਡਿਊਲ ਸਾਰਿਆਂ ਦਾ ਬਿਜ਼ੀ, ਸਾਰੇ ਅੱਜ ਕੱਲ੍ਹ ਜੋਬ ਕਰਦੇ ਨੇ, ਲੇਡੀਜ਼ ਕੋਲ ਟਾਈਮ ਨਹੀਂ ਹੁੰਦਾ ਆਪਣੇ ਬੱਚਿਆਂ ਨੂੰ ਟਾਈਮ ਦੇਣ ਵਾਸਤੇ।
ਇੱਕ
ਦੂਸਰਾ ਸਾਰੇ ਮੋਬਾਈਲ ਫੋਨ, ਨਾ ਤਾਂ ਪੇਰੈਂਟਸ ਹੀ ਫੋਨ ਛੱਡਦੇ ਨੇ ਤੇ ਨਾ ਬੱਚੇ ਹੀ ਛੱਡਦੇ ਨੇ। ਬਟ ਮਤਲਬ ਰਿਐਲਿਟੀ ਇਹ ਹੈ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਨਾ, ਤਾਂ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਵੀ ਸੇਫ ਨਹੀਂ ਕਰ ਪਾਉਂਦੇ। ਬੇਸ਼ੱਕ ਜਿੰਨੀ ਮਰਜ਼ੀ ਵਧੀਆ ਸਕੂਲ 'ਚ ਪੜ੍ਹਾ ਲਓ, ਪਰ ਜਿਹੜੇ ਪੇਰੈਂਟਸ ਆ ਨਾ, ਜਿਹੜੀ ਮਾਂ ਆ, ਉਹ ਪਹਿਲੀ ਟੀਚਰ ਹੁੰਦੀ ਆ ਤੇ ਉਹਦਾ ਫਰਜ਼ ਬਣਦਾ ਆ ਕਿ ਬੱਚੇ ਨੂੰ ਜ਼ਿੰਦਗੀ ਬਾਰੇ ਸਿਖਾਉਣਾ। ਤੇ ਡੇਲੀ ਸਾਡਾ ਫਰਜ਼ ਬਣਦਾ ਆ ਅੱਧਾ ਘੰਟਾ ਜਿਹੜਾ ਆ, ਅੱਧਾ ਘ- ਘੱਟੋ ਘੱਟ ਅੱਧਾ ਘੰਟਾ, ਜੇ ਤਾਂ ਵੱਧ ਹੋਵੇ ਫਿਰ ਵਧੀਆ ਆ, ਬਟ ਅੱਧਾ ਘੰਟਾ ਜਿਹੜਾ ਬੱਚੇ ਦਾ ਟਾਈਮ ਸਪੈਂਡ ਜ਼ਰੂਰ ਕਰਨਾ ਚਾਹੀਦਾ ਉਹਨਾਂ ਨੂੰ।
ਗੁੱਡ। ਦੇਖੋ, ਦੋ ਵਿਚਾਰ ਆਏ, ਉਹ ਕਹਿੰਦੇ ਜੀ ਸਮਾਂ ਹੀ ਨਹੀਂ ਹੁੰਦਾ। ਉਹਨਾਂ ਵੀ ਕਹਿਤਾ ਜੀ ਸਮਾਂ ਹੀ ਨਹੀਂ ਹੁੰਦਾ, ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਆ। ਤੇ ਤੁਸੀਂ ਆਪ ਹੀ ਹੁਣ ਕਹਿਤਾ ਕਿ ਜੋ ਕੁਝ ਕਰਦੇ ਆ ਬੱਚਿਆਂ ਲਈ ਕਰਦੇ ਆ। ਮੈਨੂੰ ਹੁਣ ਇੱਕ ਗੱਲ ਸਮਝਾ ਦਿਓ ਥੋੜੀ ਜੀ, ਕਿਉਂਕਿ ਮੈਂ ਇਹਨੂੰ ਪਲਾਨ ਤੇ ਲਿਆ ਕੇ ਖੜਾ ਖੜਾਤਾ। ਜਿਹੜੀ ਸਾਡੀ ਪਰਸਨਲ ਪਲਾਨ ਹੈ, ਸਾਡੀ ਨਿੱਜੀ ਪਲਾਨ ਹੈ, ਸਾਡੇ ਫੈਮਿਲੀ ਪਲਾਨ ਹੀ ਹੈ ਨਾ ਜੀ, ਇਹ ਉਹਦੇ ਨਾਲ ਜੁੜ ਗਈ ਹੈ ਨਾ। ਜੇ ਫੈਮਿਲੀ ਪਲਾਨ ਅੱਛੀ ਹੋ ਗਈ ਤਾਂ ਤੁਸੀਂ ਬਾਕੀਆਂ ਤੇ ਗੱਡੀ ਤੇ ਸੌਖਾ ਹੋਊਗਾ ਕੰਮ। ਤੇ ਜੇ ਤੁਸੀਂ ਬੱਚਿਆਂ ਲਈ ਕਰ ਰਹੇ ਹੋ, ਬੱਚਿਆਂ ਨੂੰ ਇੱਕ ਨੰਬਰ ਤੇ ਰੱਖਦੇ ਹੋ, ਸਮਾਂ ਤੁਸੀਂ ਸਾਡੇ ਕੋਲ ਹੈ ਕਹਿੰਦੇ ਹੈਗਾ ਨਹੀਂ, ਤੇ ਫਿਰ ਜੋ ਆਪਣਾ ਕੰਮ ਕਰਕੇ ਕਮਾਉਂਦੇ ਹੋ, ਅਰਨਿੰਗਸ ਕਰਦੇ ਹੋ, ਧੰਦਾ ਤੁਹਾਡਾ ਕੋਈ ਵੀ ਹੈ, ਚਾਹੇ ਮਾਂ ਦਾ ਹੈ, ਚਾਹੇ ਪਿਓ ਦਾ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਹੈ, ਉਹ ਫਿਰ ਕਾਹਦੇ ਲਈ ਉਹਨਾਂ ਲਈ ਇੰਨਾ ਪੈਸਾ ਕਮਾ ਕੇ ਖਪਾ ਕਰਦੇ ਹੋ ਜੇ ਉਹਨਾਂ ਵਾਸਤੇ ਤੁਹਾਡੇ ਕੋਲ ਸਮਾਂ ਹੀ ਨਹੀਂ ਹੈਗਾ? ਕੀ ਤੁਸੀਂ ਆਰਥਿਕ ਤੌਰ ਤੇ ਮਹਿਲ ਮਾੜੀਆਂ, ਜਹਾਜ਼, ਬੰਗਲੇ, ਕੋਠੀਆਂ ਬਣਾ ਕੇ ਉਹਨਾਂ ਨੂੰ ਦੇਣ ਨੂੰ ਇੱਕ ਮਾਰਕਾ ਸਮਝਦੇ ਹੋ, ਮਹੱਤਵ ਸਮਝਦੇ ਹੋ, ਕਿ ਉਹਨਾਂ ਨੂੰ ਚੰਗੇ ਸੰਸਕਾਰ ਦੇਣਾ ਮਹੱਤਵ ਸਮਝਦੇ ਹੋ? ਕਿਹੜੀ ਚੀਜ਼ ਹੈ ਜੀ ਮਹੱਤਵਪੂਰਨ? ਤੇ ਜੇ ਅੱਜ ਮੈਂ ਇਹ ਗੱਲ ਕਹਿ ਦੇਵਾਂ ਹੁਣ ਇੱਥੇ ਖੜੋ ਕੇ, ਸਾਡੀ ਨੌਜਵਾਨ ਪੀੜ੍ਹੀ, ਸਾਡੇ ਲੜਕੀਆਂ ਤੇ ਸਾਡੇ ਲੜਕੇ ਸਾਡੇ ਹੱਥੋਂ ਬਾਹਰ ਕਿਉਂ ਹੈ ਜੀ?
ਕਾਰਨ ਸਾਡਾ ਹੈ ਨਾ ਜੀ। ਮੈਨੂੰ ਦੱਸੋ, ਤੁਸੀਂ ਨੌਕਰੀ ਕਰਦੇ ਹੋ, ਤੁਸੀਂ ਵਾਹੀ ਕਰਦੇ ਹੋ, ਤੁਸੀਂ ਦੁਕਾਨਦਾਰੀ ਕਰਦੇ ਹੋ, ਜੋ ਵੀ ਕਰਦੇ ਹੋ, ਉਹ ਕੰਮ ਕਰਕੇ ਐਨੀ ਹਿੰਮਤ ਕਰਨ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਆਪਣੇ ਬੱਚਿਆਂ ਨੂੰ as a friend, as a ਸਹੇਲੀ ਬਿਠਾ ਕੇ ਉਹਨਾਂ ਨਾਲ ਗੱਲਬਾਤ ਰੋਜ਼ਾਨਾ ਨਹੀਂ ਕਰਦੇ। ਫਿਰ ਹੁੰਦਾ ਕੀ ਹੈ, ਮੇਰਾ ਬਹੁਤ ਕੌੜਾ ਤਜਰਬਾ ਇਸ ਗੱਲ ਤੇ ਆਣ ਕੇ, ਤਿੰਨ ਸਾਲ ਤੋਂ ਮੈਂ ਕਹਿੰਦਾ ਉਹਦੀ ਉਂਗਲ ਫੜੋ ਬੱਚੇ ਦੀ ਤੇ ਚੌਦਾਂ ਸਾਲ ਤੱਕ ਫੜੋ, ਜਿੱਥੇ ਜਾ ਕੇ ਉਹਨੇ ਵਿਗੜਨਾ ਹੈ ਨਾ। ਤੁਸੀਂ ਤਿੰਨ ਸਾਲ ਤੋਂ ਚੌਦਾਂ ਸਾਲ ਤੱਕ ਤੁਹਾਨੂੰ ਸਮਾਂ ਮਿਲਿਆ। ਮਾਂ ਕਹਿੰਦੀ ਹੈ ਮੇਰੀਆਂ ਰੋਟੀਆਂ ਪੱਕਦੀਆਂ, ਮੇਰੀ ਕੱਪੜੇ ਧੋਣ ਵਾਲੀ ਮਸ਼ੀਨ ਲੱਗੀ ਹੈ, ਮੇਰੀ ਡਿਊਟੀ ਤੋਂ ਸਮਾਂ ਨਹੀਂ ਹੈ। ਪਿਓ ਕਹਿੰਦਾ ਮੇਰਾ ਵੀਡੀਓ ਨਾਲ ਗੱਲ ਚੱਲਣ ਡਈ ਹੈ, ਮੇਰੀ ਮੰਤਰੀਆਂ ਤੇ ਐਮਐਲਏ ਨਾਲ ਗੱਲ ਚੱਲਣ ਡਈ ਹੈ, ਮੇਰੇ ਆਪ ਦੇ ਹੋਰ ਕੰਮ ਨਹੀਂ ਮੁੱਕਦੇ। ਤੇ ਉਸ ਬੱਚੇ ਦੀ ਆਹ ਅਵਸਥਾ ਕਦੀ ਪੜ੍ਹ ਕੇ ਦੇਖੀ ਅੰਦਰ ਵਾਲੀ ਵੀ ਉਦੋਂ ਜਦੋਂ ਉਹ ਕੋਈ ਚੰਗੀ ਗੱਲ ਤੁਹਾਨੂੰ ਆਣ ਕੇ ਸੁਣਾਉਂਦਾ ਹੈ, ਤੁਸੀਂ ਦੋਵੇਂ ਮਾਂ ਪਿਓ ਉਹਦੇ ਸੁਣਨ ਨੂੰ ਤਿਆਰ ਨਹੀਂ ਹੁੰਦੇ। ਉਹਨੂੰ ਕਹਿੰਦੇ ਆ ਮਾਂ ਨੂੰ ਵਿਖਾ ਲਾ, ਮਾਂ ਦੀ ਪਿਓ ਨੂੰ ਵਿਖਾ ਲਾ। ਉਹਦਾ ਕਦੀ ਆ ਅੰਦਰ ਪੜਿਆ ਫਿਰ ਤੇ ਕੀ ਕਹਿੰਦਾ ਉਹ? ਫਿਰ ਉਹ ਪਿਆਰ ਲੱਭਦਾ, ਫਿਰ ਉਹ ਸਮਾਂ ਲੱਭਦਾ, ਉਹ ਨੁੱਕਰ ਲੱਭਦਾ, ਮੈਨੂੰ ਕਿੱਥੋਂ ਸਕੂਨ ਮਿਲੇ।
ਸਰ, ਬੱਚੇ ਫਿਰ ਬਾਹਰੋਂ ਪਿਆਰ ਲੱਭਣਾ ਸ਼ੁਰੂ ਕਰ ਦਿੰਦੇ ਆ ਜਦੋਂ ਘਰੋਂ ਬੱਚਿਆਂ ਨੂੰ ਪਿਆਰ ਨਹੀਂ ਮਿਲਦਾ ਤੇ।
ਜਦੋਂ ਤੁਸੀਂ ਇਹੋ ਜਿਹੀਆਂ ਕੁਤਾਹੀਆਂ ਕਰਦੇ ਹੋ, ਫਿਰ ਉਹ ਬਾਹਰ ਨੁੱਕਰਾਂ 'ਚ ਜਾਂਦੇ ਐ। ਫਿਰ ਉੱਥੇ ਨੁੱਕਰਾਂ 'ਚ ਜਾ ਕੇ ਜਿਹੋ ਜਿਹੀ ਅਵਸਥਾ ਉਹਨਾਂ ਨੂੰ ਮਿਲਦੀ ਹੈ, ਉਹੋ ਜਿਹੀਆਂ ਸਹੇਲੀਆਂ ਤੇ ਉਹੋ ਜਿਹੇ ਦੋਸਤ, ਉਹੋ ਜਿਹਾ ਸਿਸਟਮ ਉਹਨਾਂ ਨੂੰ ਮਿਲ ਜਾਂਦਾ, ਉਹਦੇ ਉਹ ਆਰੀ ਹੋ ਜਾਂਦੇ, ਹਾਣੀ ਹੋ ਜਾਂਦੇ ਐ। ਤੇ ਫਿਰ ਅਸੀਂ ਉਦੋਂ ਆਂਦੇ ਆ, ਅਬ ਪਛਤਾਏ ਕਿਆ ਹੁਆ ਜਬ ਚਿੜੀਆ ਚੁਗ ਗਈ ਖੇਤ। ਤੇ ਫਿਰ ਅਸੀਂ ਕਹਿੰਦੇ ਅਸੀਂ ਤੇ ਕੀਤਾ ਹੀ ਕੁਝ ਨਹੀਂ, ਸਾਰੀ ਉਮਰ ਇਹਨਾਂ ਲਈ ਕਮਾਉਂਦੇ ਮਰ ਗਏ, ਅਸੀਂ ਇਹਨਾਂ ਨੂੰ ਕਿਹਾ ਹੀ ਕੁਝ ਨਹੀਂ। ਤੇ ਕਹਿਣਾ ਤੁਸੀਂ ਕੀ ਸੀ, ਜਿਹੜਾ ਕਹਿਣਾ ਸੀ ਉਹ ਤੋਂ ਤੁਸੀਂ ਪਾਸਾ ਵੱਟ ਲਿਆ। ਤੇ ਫਿਰ ਉਹ ਸਾਡੀ ਹੱਥ ਤੋਂ ਬਾਹਰ ਹੋ ਜਾਂਦੇ ਐ। ਜਿਵੇਂ ਇੱਕੀਆਂ ਦਿਨਾਂ ਬਾਅਦ ਇੱਕ ਕੁਕੜੀ ਕੁੜਕ ਮਲ ਕੇ ਤੇ ਬੱਚੇ ਕੱਢ ਦਿੰਦੀ ਹੈ, ਤੇ ਚੌਥੇ ਪੰਜਵੇਂ ਦਿਨ ਨੂੰ ਉਹ ਉਡਾਰ ਹੋ ਜਾਂਦੇ ਐ। ਉਹ ਆਂਦੇ ਜਾ ਮਾਤਾ, ਤੇਰੀ ਸਾਨੂੰ ਪਰਵਾਹ ਨਹੀਂ ਹੈ। ਫਿਰ ਹੁਣ ਐਦਾਂ ਹੀ ਹੁੰਦਾ, ਐਵੇਂ ਫਿਰ ਉਹ ਕਰਦੇ ਐ। ਤੇ ਫਿਰ ਅਸੀਂ ਉਸ ਨਿਗਾਰ ਦਾ ਸਿੱਟਾ ਬਣੇ ਬੈਠੇ ਆਂ ਜ਼ਿਆਦਾਤਰ। ਫਿਰ ਨਸ਼ੇ, ਬਦਫੈਲੀਆਂ, ਸਮੱਸਿਆਵਾਂ ਪੈਰ ਪਾਰ ਤੇ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡਾ ਸਿਸਟਮ ਸਾਰੇ ਜਾਣੇ ਚੰਗੀ ਤਰ੍ਹਾਂ ਜਾਣਦੇ ਹੋ। ਕੋਈ ਭੁਲੇਖੇ ਵਾਲੀ ਗੱਲ ਤਾਂ ਨਹੀਂ ਹੈ ਕਿਸੇ ਨਾਲ। ਜੇ ਗਲਤ ਹੈ ਤਾਂ ਤਾਂ ਦੱਸ ਦਿਓ। ਸੋ ਇਸ ਕਰਕੇ ਨਾ ਜੀ ਪਲੈਨਿੰਗ ਐਵੇਂ ਦੀ ਹੈ, ਉਹਨਾਂ ਦੇ ਹਾਣੀ ਬਣੋ, ਉਹਨਾਂ ਦਾ ਹੱਥ ਫੜੋ, ਕਿਉਂਕਿ ਉਹ ਤੁਹਾਡੇ ਨਾਲ ਫਿਰ ਉਹ ਸਾਰੀਆਂ ਗੱਲਾਂ ਕਰਨਗੇ ਐਜ਼ ਏ ਸਹੇਲੀ, ਐਜ਼ ਏ ਦੋਸਤ, ਐਜ਼ ਏ ਮਿੱਤਰ, ਜਿਹੜੀਆਂ ਸਮੇਂ-ਸਮੇਂ ਸਿਰ ਉਹਨੂੰ ਕਰਨੀਆਂ ਬਣਦੀਆਂ ਨਾ। ਡਰਦੇ ਨਾ ਤੁਹਾਡੇ ਨਾਲ ਗੱਲਾਂ ਹੀ ਨਹੀਂ ਕਰਨੀਆਂ, ਨਾ ਮਾਂ ਨਾਲ ਕਰਨੀਆਂ, ਨਾ ਪਿਓ ਨਾਲ ਕਰਨੀਆਂ। ਹਾਲਾਤ ਬੜੇ ਖਤਰਨਾਕ ਦੌਰ 'ਚ ਚਲੇ ਜਾਂਦੇ ਆ ਫਿਰ।
ਇਹ ਪਲੈਨਿੰਗ ਦਾ ਹਿੱਸਾ ਹੈ। ਸਾਡੀ ਪਲੈਨਿੰਗ ਸਭ ਤੋਂ ਪਹਿਲਾਂ ਆਉਂਦੀ ਹੈ, ਸਾਡੀ ਫੈਮਿਲੀ ਪਲਾਨ ਅੱਛੀ ਹੋਣੀ ਚਾਹੀਦੀ ਹੈ। ਫੈਮਿਲੀ ਪਲਾਨ ਅੱਛੀ ਹੋ ਗਈ ਤੇ ਐਵੇਂ ਤੁਹਾਡੇ ਪਿੰਡ ਰੂਪੀ ਪਲਾਨ ਅੱਛੀ ਹੋ ਜਾਣੀ ਹੈ। ਆ ਪਿੰਡ ਰੂਪੀ ਪਲਾਨ ਇਹੀ ਹੈ, ਸਮਾਜਿਕ ਨਿਆਂ ਦੀ ਗੱਲ ਹੈ, ਚੰਗੇ ਸ਼ਾਸਨ ਪ੍ਰਬੰਧ ਦੀ ਗੱਲ ਹੈ, ਇਹਦੇ ਵਿੱਚ ਆਈ ਹੋਈ ਹੈ। ਉਹ ਕੀ ਹੈ? ਇਹੀ ਚੀਜ਼ ਹੈ, ਹੋਰ ਕੀ ਹੈ? ਹੋਰ ਕੁਝ ਤੇ ਹੈਗਾ ਨਹੀਂ ਇਹਦੇ ਵਿੱਚ। ਪਰ ਬਸ਼ਰਤ ਹੈ ਕਿ ਸਾਡੇ ਇੱਥੇ ਖਾਨੇ 'ਚ ਵੜਨੀ ਚਾਹੀਦੀ ਹੈ। ਖਾਨੇ 'ਚ ਕਦੋਂ ਵੜਨੀ ਹੈ? ਜਦੋਂ ਸਾਡਾ ਆ ਸਾਡੇ ਵੱਸ 'ਚ ਆ ਗਿਆ। ਮਨ ਪਾਪੀ ਮਨ ਚੋਰ, ਮਨ ਕੇ ਮਤੇ ਨ ਚੱਲੀਏ, ਪਲਕ ਪਲਕ ਮਨ ਹੋਰ। ਬਹੁਤ ਬੇਈਮਾਨ ਹੈ, ਬੰਦੇ ਨੂੰ ਆਪਣੇ ਵੱਸ 'ਚ ਕਰਦਾ ਹੈ। ਲੁਭਾਉਣੀਆਂ ਗੱਲਾਂ, ਮੂੰਹ ਰੱਖਣੀਆਂ ਗੱਲਾਂ, ਲਿੰਬਾ ਪੋਚੀ, ਸਬਜ਼ ਬਾਗ, ਸ਼ਬਦ ਜੋ ਮਰਜ਼ੀ ਵਰਤ ਸਕਦੇ ਹੋ, ਦਿਖਾਉਂਦਾ ਤੇ ਬੰਦਾ ਭੱਜ ਕੇ ਉਹਦੇ ਮਗਰ ਲੱਗ ਜਾਂਦਾ। ਇਹਦੇ ਤੇ ਚਪੇੜ ਮਾਰੋ ਮੂੰਹ ਤੇ ਰੱਖ ਕੇ ਕਿ ਜਾ ਜਾ ਭੱਜਾ ਜਾ, ਨਹੀਂ ਮੰਨਦਾ ਮੈਂ ਤੇਰੀ, ਕੀ ਕਰੇਗਾ? ਥੋੜਾ ਜਿਹਾ ਔਖਾ ਹੈ, ਅਸੰਭਵ ਨਹੀਂ ਹੈ, ਹੋ ਜਾਏਗਾ। ਦੇਖੋ, ਪਹਿਰਾ ਦੇਣਾ ਪਏਗਾ। ਵਰਤਮਾਨ ਸਮੇਂ ਦੀ ਲੋੜ ਹੈ, ਸਮਾਜਿਕ ਸਿਸਟਮ ਦੀ ਲੋੜ ਹੈ। ਸਾਡੇ ਸਮੇਂ ਨੂੰ ਸਾਡੇ ਪੁਰਖਿਆਂ ਤੋਂ, ਸਾਡੇ ਵਡੇਰਿਆਂ ਤੋਂ, ਸਾਡੇ ਇਤਿਹਾਸ ਤੋਂ, ਗੁਰੂਆਂ ਪੀਰਾਂ ਪੈਗੰਬਰਾਂ ਤੋਂ ਇਹ ਸਾਰੀਆਂ ਯੋਜਨਾਵਾਂ ਸਾਨੂੰ ਮਿਲੀਆਂ। ਅਸੀਂ ਸਾਰੀਆਂ ਛੱਡਤੀਆਂ, ਪਰ ਲਾ ਕੇ ਉੱਡ ਗਈਆਂ। ਅੱਜ ਦੇ ਹਾਣੀ ਅਸੀਂ ਪਦਾਰਥਵਾਦੀ ਯੁੱਗ ਦੇ ਹਾਣੀ ਹੋ ਗਏ। ਪਦਾਰਥਵਾਦੀ ਯੁੱਗ ਕੀ ਹੈ? ਪੈਸੇ ਦੀ ਰੇਸ, ਦੌੜ। ਥੋੜੀ ਖਾ ਲਓ, ਹੱਥ ਤੇ ਰੱਖ ਕੇ ਖਾ ਲਓ, ਸੁੱਕੀ ਖਾ ਲਓ, ਅੱਧੀ ਖਾ ਲਓ। ਜਿਹੜੀ ਚੀਜ਼ ਨੇ ਤੁਹਾਨੂੰ ਸਕੂਨ ਦੇਣਾ ਲੰਮੇ ਸਮੇਂ 'ਚ, ਫਿਕਰ ਨਹੀਂ ਹੋਏਗਾ ਤੁਹਾਨੂੰ, ਤੁਹਾਨੂੰ ਡਰ ਨਹੀਂ ਹੋਏਗਾ ਮੇਰਾ ਮੁੰਡਾ ਤੇ ਮੇਰੀ ਕੁੜੀ ਇਸ ਵੇਲੇ ਨੌ ਵਜੇ ਬਾਹਰ ਕੰਮਾਂ ਤੇ ਫਿਰਦੇ ਆ ਤੇ ਕੋਈ ਗਲਤ ਕੰਮ ਕਰ ਲੈਣਗੇ। ਜੇ ਇਹ ਚੀਜ਼ਾਂ ਰਾਹੀਂ ਪਲੈਨਿੰਗ ਦੇਤੀਆਂ ਫਿਰ। ਸੋ ਆਪਾਂ ਦੂਸਰੀ ਗੱਲ ਤੇ ਆਈਏ ਜੀ। ਦੂਸਰੀ ਜਿਹੜੀ ਆਪਣੀ ਗਰੀਬੀ ਮੁਕਤ ਗੱਲ ਸੀ, ਉਹਦੇ 'ਚ ਮੈਂ ਇਹ ਕਹਿੰਦਾ ਸੀ ਪੰਜਾਬ ਸਰਕਾਰ ਦੀ ਇੱਕ ਸਕੀਮ ਹੈ। ਕਿਹੜੀ ਸਕੀਮ ਹੈ ਪੰਜਾਬ ਸਰਕਾਰ ਦੀ? ਪੰਜਾਬ ਲੇਬਰ ਡਿਵੈਲਪਮੈਂਟ ਬੋਰਡ ਹੈ ਇੱਕ। ਪੰਜਾਬ ਲੇਬਰ ਡਿਵੈਲਪਮੈਂਟ ਬੋਰਡ ਹੈ ਇੱਕ, ਸਰਕਾਰ ਨੇ ਬਣਾਇਆ। ਉਹਦਾ ਕੰਮ ਕੀ ਹੈ ਕਿ ਪਿੰਡ ਦੇ ਵਿੱਚ ਰਹਿੰਦੇ ਉਹਨਾਂ ਸਾਰੇ ਲੋਕਾਂ ਦੇ ਬੱਚਿਆਂ ਨੂੰ ਆਰਥਿਕ ਮਦਦ ਕਰਨੀ, ਵਜ਼ੀਫਾ ਦੇਣਾ, ਜਿਹੜੇ ਲੋਕ ਪਿੰਡ ਦੇ ਵਿੱਚ ਘਰ ਨੂੰ ਬਣਾਉਣ ਵਿੱਚ ਹਰ ਤਰ੍ਹਾਂ ਦਾ ਰੋਲ ਅਦਾ ਕਰਦੇ ਹੈ। ਘਰ ਨੂੰ ਬਣਾਉਣ ਵਿੱਚ ਜਿਹੜਾ ਵੀ ਬੰਦਾ ਰੋਲ ਅਦਾ ਕਰਦਾ ਹੈ, ਜਿਹੜਾ ਵੀ ਬੰਦਾ ਕੰਮ ਕਰਦਾ ਹੈ, ਉਹਦੇ ਬੱਚੇ ਉਹ ਫਾਇਦਾ ਲੈਣ ਲਈ ਯੋਗ ਹੈ।
ਕਰਨਾ ਕੀ ਹੈ? ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਥੋੜ੍ਹਾ ਜਿਹਾ ਸਹਿਯੋਗ ਕਰਨਗੇ, ਸਕੂਲ ਵਾਲੇ ਥੋੜ੍ਹਾ ਜਿਹਾ ਸਹਿਯੋਗ ਕਰਨਗੇ, ਦੋਵਾਂ ਦੇ ਸਹਿਯੋਗ ਦੇ ਨਾਲ ਉਹ ਵਜ਼ੀਫਾ ਬੱਚਿਆਂ ਨੂੰ ਮਿਲ ਜਾਏਗਾ। ਤੁਹਾਡੇ ਪਿੰਡ ਦੇ ਬੱਚੇ ਪੜ੍ਹਦੇ ਐ, ਪੰਜ ਹਜ਼ਾਰ ਤੋਂ ਲੈ ਕੇ ਪਝੱਤਰ ਹਜ਼ਾਰ ਰੁਪਏ ਤੱਕ ਦਾ ਵਜ਼ੀਫਾ ਪ੍ਰਤੀ ਸਾਲ ਮਿਲ ਸਕਦਾ ਹੈ ਮੁਤਾਬਕ ਜਮਾਤ। ਕਰਨਾ ਕੀ ਹੈ? ਕੇਵਲ ਚਾਲੀ ਰੁਪਏ ਦੀ ਇੱਕ ਪੰਜਾਬ ਨੈਸ਼ਨਲ ਬੈਂਕ 'ਚ ਜਾ ਕੇ ਖਾਤੇ ਖੁਲ੍ਹਾਉਣਾ ਹੈ, ਜੁਆਇੰਟ ਬੱਚੇ ਦਾ ਤੇ ਆਪਦੇ ਪਿਓ ਦਾ ਨਾਂ ਦਾ। ਦਸ ਰੁਪਏ ਦੇ ਕੇ ਹਰ ਸਾਲ ਉਹਨੂੰ ਰੀਨਿਊ ਕਰਾਉਣਾ ਹੈ। ਜਦੋਂ ਬੱਚੇ ਪੜ੍ਹਦੇ ਆ, ਸਕੂਲ ਵਾਲਿਆਂ ਨੇ ਦੋ ਫਾਰਮ ਦੇਣੇ ਆ, ਉਹ ਫਾਰਮ ਲਿਆ ਕੇ ਕਿ ਮੇਰਾ ਇਹ ਬੱਚਾ ਫਲਾਣੇ ਦਾ ਹੈਗਾ ਤੇ ਫਲਾਣੇ ਪਿੰਡ 'ਚ ਰਹਿੰਦਾ, ਸਰਪੰਚ ਸਾਹਿਬ ਨੇ ਤਸਦੀਕ ਕਰ ਦੇਣੀ ਹੈ ਕਿ ਇਹ ਫਲਾਣੇ ਕੰਮ ਨਾਲ ਸੰਬੰਧਿਤ ਹੈ, ਫਲਾਣਾ ਕੰਮ ਕਰਦਾ ਹੈ, ਰੰਗ ਦਾ, ਪੇਂਟ ਦਾ, ਦਿਹਾੜੀ ਦਾ, ਮਿਸਤਰੀ ਦਾ, ਜੋ ਵੀ ਹੈ ਕਰਦਾ ਹੈ, ਉਹ ਲਿਖ ਦੇਣਾ ਸਰਟੀਫਿਕੇਟ। ਸਕੂਲ ਵਾਲਿਆਂ ਲਿਖ ਦੇਣਾ ਸਾਡੇ ਕੋਲ ਪੜ੍ਹਦਾ, ਇਹਦੇ ਨੱਬੇ ਪ੍ਰਤੀਸ਼ਤ ਨੰਬਰ ਆਉਂਦੇ ਹੈ। ਰਿਕਾਰਡ ਆਨਲਾਈਨ, ਪਹਿਲਾਂ ਆਫਲਾਈਨ ਸੀ, ਹੁਣ ਆਨਲਾਈਨ ਹੈ, ਉਹਦੇ ਤੇ ਚੜ੍ਹ ਜਾਣਾ, ਚੜ੍ਹ ਕੇ ਸਰਕਾਰ ਕੋਲ ਚਲੇ ਜਾਣਾ। ਤੇ ਤੁਹਾਡੀ ਜਾਣਕਾਰੀ ਹੱਥ ਮੈਨੂੰ ਇਹ ਦੱਸ ਦੇਣਾ ਬਣਦਾ ਹੈ, ਉਹਦੇ ਕੋਲ ਬਜਟ ਪੰਜਾਬ ਸਰਕਾਰ ਨੇ ਜਿੰਨਾ ਰੱਖਾ ਹੋਇਆ ਉਹ ਸਾਰੇ ਸਾਲ 'ਚ ਖਰਚ ਹੀ ਨਹੀਂ ਹੁੰਦਾ। ਲੋਕ ਉੱਥੇ ਜਾ ਕੇ ਪੋਰਟਲ ਤੇ ਨਾਂ ਚੜਾਉਂਦੇ ਨਹੀਂ ਹੈ, ਕੰਮ ਹੀ ਨਹੀਂ ਕਰਦੇ, ਪੈਸੇ ਲੈ ਹੀ ਨਹੀਂ ਪਾਉਂਦੇ। ਕੀ ਐਵੇਂ ਕੀਤਿਆਂ ਗਰੀਬੀ ਦੀ ਦੂਰੀ ਹੋ ਨਹੀਂ ਸਕਦੀ? ਕੇਵਲ ਇੰਨਾ ਹੀ ਕੰਮ ਨਹੀਂ ਹੈ, ਕੇਵਲ ਤੇ ਵਜ਼ੀਫਾ ਹੀ ਹੈ। ਬੱਚੇ ਦਾ ਵਿਆਹ ਹੋਵੇ, ਲੜਕੇ ਦਾ ਲੜਕੀ ਦਾ ਵਿਆਹ ਹੋਵੇ, ਐਨਕਾਂ ਲਵਾਉਣੀਆਂ ਹੋਣ, ਸਾਈਕਲ ਲੈਣਾ ਹੋਵੇ, ਟੂਰ ਤੇ ਸੈਰ ਧਾਰਮਿਕ ਯਾਤਰਾ ਤੇ ਜਾਣਾ ਹੋਵੇ, ਉਹਨਾਂ ਵਾਸਤੇ ਵੀ ਉਹ ਪੈਸੇ ਦਿੰਦੇ ਐ। ਇਸ ਤੋਂ ਵੀ ਅੱਗੇ ਹੈ, ਜੇ ਲਗਾਤਾਰ ਸੱਠ ਸਾਲ ਦੀ ਉਮਰ ਸਾਲ ਤੱਕ, ਸੱਠ ਤੋਂ ਪੈਂਹਠ ਤੱਕ ਉਹਦੇ ਮੈਂਬਰ ਰੀਨਿਊ ਹੁੰਦੇ ਰਹਿੰਦੇ ਐ, ਮਾਂ ਪਿਓ ਜਿਹੜੇ ਅਪਕਾਰਡ ਕਰਦੇ ਰਹਿੰਦੇ ਐ, ਤੇ ਸਰਕਾਰ ਕੁਝ ਰੇਸ਼ੋ ਪ੍ਰਪੋਰਸ਼ਨੇਟ ਦੇ ਨਾਲ ਉਹਨਾਂ ਨੂੰ ਪੈਨਸ਼ਨ ਵੀ ਦੇ ਦਿੰਦੀ ਹੈ। ਫਿਰ ਪੰਜ ਸੌ ਦੇਵੇ, ਹਜ਼ਾਰ ਦੇਵੇ, ਇਹ ਗੱਲ ਵੱਖਰੀ ਹੈ, ਪਰ ਉਸ ਅਵਸਥਾ 'ਚ ਆਣ ਕੇ ਪੈਨਸ਼ਨ ਦੇ ਪੈਸੇ ਵੀ ਲੱਗ ਜਾਂਦੇ ਆ। ਹੈ ਜਾਣਕਾਰੀ ਜੀ?
ਸਰ ਨਹੀਂ ਸੀ।
ਗੱਲ ਇੱਥੇ ਹੀ ਹੈ।
ਸਰ ਕੋਈ ਵੀ।
ਮੈਂ ਕਿਹਾ ਜੀ ਕੋਈ ਵੀ ਲੋਕ ਜਿਹੜੇ ਪਿੰਡ ਦੇ ਵਿੱਚ ਘਰ ਨੂੰ ਬਣਾਉਣ 'ਚ ਕੰਮ ਕਰਦੇ,
ਸਰ ਕੋਈ।
ਇਹ ਉਹਨਾਂ ਵਾਸਤੇ ਹੈ। ਸੈਂਟਰ ਗਵਰਨਮੈਂਟ ਦੀ ਇੱਕ ਹੋਰ ਸਕੀਮ ਹੈਗੀ, ਉਹਦੇ 'ਚ ਥੋੜ੍ਹੀਆਂ ਜਿਹੀਆਂ ਸ਼ਰਤਾਂ ਹੈ। ਚਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਮਿਲ ਜਾਂਦਾ, ਹੈਂਡੀਕੈਪ ਵਾਸਤੇ ਹੈ। ਕੁਝ ਉਹਦੀਆਂ ਸ਼ਰਤਾਂ ਹੋਰ ਤਰ੍ਹਾਂ ਦੀਆਂ ਸਖਤ ਨੇ ਥੋੜ੍ਹੀਆਂ ਜਿਹੀਆਂ, ਮੈਂ ਉਹ ਤਾਂ ਨਹੀਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਹੁਤ ਕੁਝ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਗਰੀਬੀ ਮੁਕਤ ਨੂੰ ਸ਼ੁਰੂ ਕੀਤਾ ਹੋਇਆ ਪਹਿਲੇ ਨੰਬਰ ਤੇ, ਇਹਨੂੰ ਸ਼ੁਰੂ ਕਰਤਾ, ਇਹਦੇ ਤੇ ਆਪਾਂ ਜ਼ੋਰ ਦੇ ਲਈਏ, ਸਾਡੇ ਕੋਲ ਇੱਕ ਚੀਜ਼ ਲੱਗੀ ਹੋਵੇ। ਇੱਕ ਮੈਂ ਸ਼ੁਰੂ ਤੋਂ ਤੁਹਾਨੂੰ ਇਹ ਗੱਲ ਜ਼ਰੂਰ ਕਹਿ ਦੇਵਾਂ, ਕਿਸੇ ਵੀ ਚੀਜ਼ ਦਾ ਲਾਭ ਲੈਣ ਲਈ, ਕਿਸੇ ਵੀ ਚੀਜ਼ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਭ ਤੋਂ ਪਹਿਲਾਂ ਉਹਦੇ ਨਾਲ ਸੰਬੰਧਿਤ ਸ਼ਰਤਾਂ ਜਿਹੜੀਆਂ ਵੀ ਕਿਹੜੀਆਂ ਕਿਹੜੀਆਂ, ਉਹਨਾਂ ਨੂੰ ਜਾਣਕਾਰੀ ਹਿੱਤ ਰੱਖਣਾ ਬੜਾ ਜ਼ਰੂਰੀ ਹੈ।
ਬਲਾਕ ਵਲਟੋਹਾ ਦੇ ਵਿੱਚ ਬੜੀ ਪੁਰਾਣੀ ਗੱਲ ਹੈ, ਮੇਰੀ ਟ੍ਰੇਨਿੰਗ ਲੱਗੀ ਤੇ ਸਰਪੰਚ ਸਾਹਿਬ ਆ ਗਏ ਇੱਕ ਕਹਿੰਦੇ ਮੈਨੂੰ, ਕਹਿੰਦੇ ਮੈਂ ਸੱਤਰ ਬੰਦੇ ਮੈਨੂੰ ਕਹਿਤਾ ਕਿ ਲੈ ਜਾਓ ਜੀ, ਉੱਥੇ ਤਰਨਤਾਰਨ ਕੈਂਪ ਲੱਗਾ ਤੇ ਇਹਨਾਂ ਨੂੰ ਕੋਠੇ ਮਿਲ ਜਾਣਗੇ। ਤੇ ਆਂਹਦਾ ਜੀ ਮੈਂ ਦੋ ਤਿੰਨ ਚੱਕਰ ਵੀ ਮਾਰੇ ਤੇ ਉਹ ਬੰਦੇ ਵੀ ਖੜੇ ਉੱਥੇ, ਤੇ ਮਿਲਿਆ ਮੈਨੂੰ ਕੋਠਾ ਇੱਕ ਵੀ ਨਹੀਂ ਫਿਰ। ਤੇ ਮੈਂ ਫਿਰ ਸਰਪੰਚ ਸਾਹਿਬ ਜੀ ਮੈਨੂੰ ਦੱਸੋ ਵੀ ਤੁਸੀਂ ਪਹਿਲਾਂ ਜਿੰਨਾ ਤੁਹਾਨੂੰ ਕਿਹਾ ਸੀ ਉਹਨਾਂ ਨੂੰ ਪੁੱਛਿਆ ਸੀ ਵੀ ਇਹ ਕੋਠੇ ਮਿਲਣ ਵਾਸਤੇ ਲਾਭਪਾਤਰੀ ਦੀ ਯੋਗਤਾ ਕੀ ਹੋਣੀ ਚਾਹੀਦੀ ਹੈ, ਕਿਹੜੀਆਂ ਸ਼ਰਤਾਂ ਥੱਲੇ ਮਿਲਣਾ? ਆਂਹਦੇ ਨਹੀਂ, ਇਹ ਤਾਂ ਮੈਂ ਪਤਾ ਨਹੀਂ ਕੀਤਾ। ਮੈਂ ਕਿਹਾ ਇੱਥੇ ਹੀ ਥੋੜ੍ਹੀ ਜਿਹੀ ਅਸੀਂ ਮਾਰ ਖਾ ਜਾਂਦੇ ਹਾਂ। ਪਹਿਲਾਂ ਹਰ ਚੀਜ਼ ਨੂੰ ਸਪਸ਼ਟ ਸਮਝੋ ਵੀ ਇਹ ਲੈਣ ਦਾ ਹੱਕਦਾਰ ਕੌਣ ਹੈ, ਫਿਰ ਉਹਦੇ ਆਪਣੀ ਪਿੰਡ ਦੇ ਵਿੱਚ ਲਿਸਟ ਬਣਾ ਲਓ। ਹੁਣ ਤਾਂ ਕੰਮ ਹੀ ਬੜਾ ਸੌਖਾ, ਸਰਪੰਚ ਸਾਹਿਬ ਦੀ ਮਦਦ ਲਈ ਵਾਰਡ ਮੈਂਬਰ, ਵਾਰਡ ਮੈਂਬਰ ਦੀ ਮਦਦ ਲਈ ਉਹਦੇ ਵਾਰਡ ਲੋਕ, ਉਹਨਾਂ ਤੋਂ ਤੁਹਾਡੀ ਉਂਗਲਾਂ ਤੇ ਲਿਖਿਆ ਹੋਇਆ ਸਭ ਕੁਝ ਵੀ ਆਹ ਲੋਕ ਇਹਦਾ ਕੱਚਾ ਕੋਠਾ ਹੈ ਨਹੀਂ। ਪਰ ਨਾਲ ਦੀ ਨਾਲ ਗਲਤੀਆਂ ਕੁਝ ਪ੍ਰਬੰਧਕੀ ਆਧਾਰ ਤੇ ਵੀ ਹੈਗੀਆਂ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਸਰਵੇ ਹੋਇਆ ਸੀ, ਸੋਸ਼ਲ ਇਕਨੋਮਿਕ ਸਰਵੇ ਹੋਇਆ ਸੀ, ਉਹਨੂੰ ਬੇਸਡ ਔਨ ਮੰਨ ਕੇ ਹੀ ਇੰਦਰਾ ਵਿਕਾਸ ਯੋਜਨਾ ਥੱਲੇ ਉਹ ਕਮਰੇ ਮਿਲ ਰਹੇ, ਕੋਠੇ ਮਿਲ ਰਹੇ ਆ, ਅਜੇ ਤੱਕ ਉਹੀ ਚੱਲ ਰਿਹਾ। ਜਿਹੜਾ ਬੰਦਾ ਦੋ ਹਜ਼ਾਰ ਗਿਆਰਾਂ ਵਿੱਚ ਐਂਟਰ ਹੋ ਗਿਆ ਤੇ ਉਦੋਂ ਸ਼ਰਤਾਂ ਐਵੇਂ ਦੀਆਂ ਸੀ ਵੀ ਕੋਚਾ ਜਗ੍ਹਾ ਹੋਣੀ ਚਾਹੀਦੀ ਹੈ, ਕੋਠਾ ਕੱਚਾ ਹੋਣਾ ਚਾਹੀਦਾ ਹੈ, ਛੱਤ ਕਾਨਿਆਂ ਵਾਲੀ ਹੋਣੀ ਚਾਹੀਦੀ ਹੈ, ਬਾਲੇ ਨਹੀਂ ਹੋਣੇ ਚਾਹੀਦੇ। ਹੁਣ ਥੋੜ੍ਹੀ ਜਿਹੀ ਚੇਂਜ ਜ਼ਰੂਰ ਹੈ, ਲੇਕਿਨ ਜਿਹੜੇ ਬੰਦੇ ਨੇ ਉਦੋਂ ਗਿਆਰਾਂ ਤੇ ਪੱਚੀ, ਬਾਰਾਂ ਤੇਰਾਂ ਸਾਲ ਦਾ ਡਿਫਰੈਂਸ ਆ ਗਿਆ, ਇੰਨੇ ਚਿਰ ਚ ਬੜਾ ਕੁਝ ਬਦਲ ਜਾਂਦਾ। ਉਹ ਰਿਵਾਈਜ਼ ਹੋਣੀਆਂ ਚਾਹੀਦੀਆਂ ਚੀਜ਼ਾਂ ਤੇ ਫੇਰ ਉਹ ਕੋਠੇ ਮਿਲ ਸਕਦੇ ਆ। ਹੁਣ ਹੁਣ ਐਮਰਜੈਂਸੀ ਦੇ ਨਾਲ ਹੁਣੇ ਹੁਣੇ ਤੁਹਾਨੂੰ ਪਤਾ ਲੱਗਾ ਹੋਣਾ ਕੀ ਹੋਇਆ ਹੋਣਾ ਆ, ਪਿਛਲੀ ਮਾਰਚ ਦੇ ਵਿੱਚ ਮੇਰਾ ਖਿਆਲ ਹੈ ਕਿ ਬਲਕ ਦੇ ਵਿੱਚ ਬਲਾਕ ਲੈਵਲ ਤੇ ਸ਼ਹਿਰਾਂ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਆਹ ਕੋਠਿਆਂ ਵਾਸਤੇ ਫਾਰਮ ਭਰੇ ਗਏ, ਭਰੇ ਗਏ ਸਰਪੰਚ ਸਾਹਿਬ?
ਬਹਿ ਜਾਓ, ਬਹਿ ਜਾਓ। ਕੀ ਕਰਨਾ?
ਅਣਗਿਣਤ ਭਰੇ ਹੈ, ਅਣਗਿਣਤ।
ਕੀ
ਮੈਂ ਗਲਤ ਹੋ ਸਕਦਾ ਪਰ ਜਿੱਥੋਂ ਤੱਕ ਮੈਨੂੰ ਗਿਆਨ ਹੈ ਕਿ ਉਹਨਾਂ ਦੀ ਹੁਣ ਵੈਰੀਫਿਕੇਸ਼ਨ ਚੱਲ ਰਹੀ ਹੈ।
ਚੜਾਉਣ ਵਾਸਤੇ ਪੁੱਛਿਆ ਕੁਛ? ਅੱਛਾ।
ਹੁਣ ਉਹ ਕੋਠਿਆਂ ਦੇ ਫਾਰਮ ਭਰਦੇ ਮਜਬੂਰੀ ਪੰਚਾਇਤ ਵਾਸਤੇ ਵੀ ਹੈ, ਹਰ ਬੰਦਾ ਚਾਹੁੰਦਾ ਹੈ। ਸਾਡੇ ਮਾਨਸਿਕ ਪੱਧਰ ਦੀ ਇੱਕ ਗੱਲ ਜਿਹੜੀ ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ, ਅਸੀਂ ਕਹਿੰਦੇ ਆ ਕਿ ਅਸੀਂ ਉਹ ਲੈਣ ਦੇ ਯੋਗ ਹੈਗੇ ਕਿ ਨਹੀਂ ਹੈਗੇ, ਪਰ ਮੈਨੂੰ ਉਹ ਸਹੂਲਤ ਮਿਲਣੀ ਚਾਹੀਦੀ ਹੈ। ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੈ। ਹੁਣ ਸਰਪੰਚ ਸਾਹਿਬ ਕਿਹਦਾ ਮੋੜਨਗੇ ਜੀ, ਇਹਦਾ ਨਾਂ ਭਰੋ। ਉਹਨਾਂ ਚੰਗਾ ਕੀਤਾ, ਉਹਨਾਂ ਕਿਹਾ ਸਾਰਿਆਂ ਦੇ ਭਰ ਦਿਓ, ਭਰ ਦਿਓ ਸਾਰਿਆਂ ਦੇ। ਹੁਣ ਕੀ ਹੋਣਾ, ਉਹਦੀ ਤਿੰਨ ਮਹਿਕਮਿਆਂ ਵੱਲੋਂ ਵੱਖਰੀ ਵੱਖਰੀ ਵੈਰੀਫਿਕੇਸ਼ਨ ਹੋਣੀ ਹੈ, ਇੱਕ ਤੋਂ ਨਹੀਂ, ਇੱਕ ਤੋਂ ਨਿਕਲੋਗੇ ਦੂਜੇ ਤੇ ਫਸੋਗੇ, ਦੂਜੇ ਤੋਂ ਫਸੋ ਨਿਕਲੋਗੇ ਤੀਜੇ ਤੇ ਫਸੋਗੇ ਜਾ ਕੇ, ਕਿਉਂਕਿ ਇਹ ਪੈਸੇ ਮਿਲਨੇ ਆ ਸੈਂਟਰ ਗਵਰਨਮੈਂਟ ਸਕੀਮ ਵੱਲੋਂ।
ਜਿਵੇਂ ਜਿਵੇਂ ਅਸੀਂ ਕੁਤਾਹੀਆਂ ਥੱਲੇ ਕਰਦੇ ਆ ਰਹੇ ਹਾਂ, ਜਿਵੇਂ ਜਿਵੇਂ ਅਸੀਂ ਥੋੜ੍ਹੀਆਂ ਜਿਹੀਆਂ ਅਣਗਹਿਲੀਆਂ ਕਰਦੇ ਆ ਰਹੇ ਹਾਂ, ਉਹਨੇ ਆਉਣ ਵਾਲੇ ਸਿਸਟਮ ਦੇ ਵਿੱਚ ਸਕੀਮਾਂ ਦਾ ਲਾਭ ਲੈਣ ਲਈ ਨਿਯਮ ਸਖਤ ਹੁੰਦੇ ਜਾ ਰਹੇ। ਆਨਲਾਈਨ ਜੀਓ ਟੈਗ ਹੋ ਗਿਆ ਨਾ ਜੀ,
ਬਿਲਕੁਲ ਜੀ।
ਹਰ ਚੀਜ਼ ਕਿਸ਼ਤ ਹੈ। ਅੱਜ ਹੀ ਬੈਠੇ ਆ ਮੈਡਮ ਸੈਨੀਟੇਸ਼ਨ ਦੇ, ਇੱਕ ਲੈਟਰਿਨ ਦਾ ਪੰਦਰਾਂ ਹਜ਼ਾਰ ਰੁਪਇਆ ਦਿੰਦੇ ਹੋ ਜੀ,
ਹਾਂਜੀ ਹਾਂਜੀ।
ਉਹਦੀਆਂ ਵੀ ਤਿੰਨ ਕਿਸ਼ਤਾਂ ਹੈ, ਉੱਥੇ ਵੀ ਇਹੀ ਹੈ, ਸਟੈਪ ਵਾਈਜ਼ ਹੈ। ਠੀਕ ਹੈ ਜੀ। ਹੁਣ ਉਹਨਾਂ ਇਹ ਹੋਰ ਕਰਤਾ, ਜਿੱਥੋਂ ਤੱਕ ਮੈਨੂੰ ਸਮਝ ਲੱਗਦੀ ਹੈ, ਉਹ ਆਂਹਦੇ ਜੀ ਜੇ ਤੁਸੀਂ ਹੁਣ ਵੱਖਰੀ ਵੱਖਰੀ ਲੈਣੀ ਇੱਕ ਘਰ 'ਚ, ਕਹਿੰਦੇ ਜੀ ਜਿਵੇਂ ਦੋ ਮੀਟਰ ਲੱਗ ਗਏ, ਉਵੇਂ ਕਹਿੰਦੇ ਜੀ ਸਾਨੂੰ ਵੱਖਰੀ ਵੱਖਰੀ ਮਿਲਣੀ ਚਾਹੀਦੀ ਹੈ। ਉਹਨਾਂ ਕਿਹਾ ਜੀ ਫਿਰ ਵੱਖਰਾ ਮੀਟਰ ਵਿਖਾ ਦਿਓ ਪਹਿਲਾਂ। ਐਵੇਂ ਹੀ ਆ ਜੀ।
ਬਿਲਕੁਲ ਜੀ।
ਫਾਰਮੈਲਿਟੀ ਆਪ ਤੋਂ ਨਹੀਂ।
ਅਮਲ ਕੇ ਅਸੀਂ ਅਸੀਂ ਥੋੜ੍ਹਾ ਜਿਹਾ ਆਪ ਉਹਨਾਂ ਸਿਸਟਮਾਂ ਨੂੰ ਗੰਧਲਾ ਕਰਨ ਦੇ ਵਿੱਚ ਰੋਲ ਅਦਾ ਕਰਦੇ ਹਾਂ। ਫਿਰ ਦੂਸਰੀ ਗੱਲ ਇਹ ਹੈ ਕਿ ਕੁਝ ਚੀਜ਼ਾਂ ਅਸੀਂ ਪਲਾਨ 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 ਮੈਂ ਕਹੀ ਜਾ ਰਿਹਾ। ਪਲਾਨ ਕਿਉਂ ਕਹਿ ਰਿਹਾ ਕਿ ਸਾਡਾ ਟ੍ਰੇਨਿੰਗ ਦਾ ਮੇਨ ਪਰਪਸ ਹੀ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਹੈ, ਤਾਂ ਆਹ ਸਾਰੀਆਂ ਚੀਜ਼ਾਂ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਦੇ ਥੱਲੇ ਹੀ ਆਉਂਦੀਆਂ। ਤੇ ਮੈਂ ਹਰ ਟ੍ਰੇਨਿੰਗ ਦੇ ਵਿੱਚ ਇਹ ਬੜੇ ਜ਼ੋਰ ਨਾਲ ਗੱਲ ਕਹਿਣਾ, ਕੱਲ੍ਹ ਪਿਛਲੀ ਵਾਰ ਵੀ ਹੋਈ ਸੀ ਕਿ ਦੇਸ਼ ਆਜ਼ਾਦ ਹੋਏ ਨੂੰ ਪਚੱਤਰ ਸਾਲ ਤੋਂ ਵੱਧ ਸਮਾਂ ਹੋ ਗਿਆ, ਤੇ ਪਝੱਤਰ ਸਾਲ ਤੋਂ ਹੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਵਡੇਰਿਆਂ, ਸਾਡੇ ਪੁਰਖਿਆਂ ਰਾਹੀਂ ਨਾਲੀਆਂ ਤੇ ਗਲੀਆਂ ਦੀ ਗ੍ਰਾਂਟ ਮਿਲਦੀ ਆ ਰਹੀ ਹੈ ਤੇ ਉਹ ਵਰਤੀ ਵੀ ਜਾ ਰਹੀ ਹੈ, ਤੇ ਅਜੇ ਤੱਕ ਵੀ ਅਸੀਂ ਨਾਲੀਆਂ ਗਲੀਆਂ ਦੀ ਗ੍ਰਾਂਟ ਦੇ ਵਿੱਚ ਹੀ ਫਸੇ ਹੋਏ ਹਾਂ, ਤੇ ਸਾਡੀਆਂ ਨਾਲੀਆਂ ਤੇ ਗਲੀਆਂ ਅਜੇ ਵੀ ਅਧੂਰੀਆਂ ਹਨ, ਅਧੂਰੀਆਂ ਹਨ, ਅਧੂਰੀਆਂ ਹਨ। ਕਾਰਨ ਨਹੀਂ ਸਮਝ ਆਉਂਦਾ। ਨਾਲ ਚੈਲੰਜ ਹੈ। ਕੀ ਕਹਿੰਦੇ ਆ ਚੈਲੰਜ? ਕਿ ਸਾਡੇ ਘਰ ਦੀ ਬਣੀ ਹੋਈ ਆਪਣੀ ਨਾਲੀ ਤੇ ਆਪਣੀ ਗਲੀ ਪਝੱਤਰ ਸਾਲਾਂ ਵਿੱਚ, ਮੈਂ ਜੇ ਗਲਤ ਨਾ ਹੋਵਾਂ, ਇੱਕ ਵਾਰ ਵੀ ਨਹੀਂ ਟੁੱਟਦੀ। ਟੁੱਟਦੀ ਹੈ? ਫਿਰ ਉਹ ਕਿਉਂ ਟੁੱਟਦੀ ਹੈ?
ਮਟੀਰੀਅਲ ਨਹੀਂ ਸਹੀ।
ਉੱਥੇ ਹੀ ਅਸੀਂ ਫਸੇ ਆ ਨਾ ਅਜੇ। ਡਿਵੈਲਪਮੈਂਟ ਦਾ, ਵਿਕਾਸ ਦਾ ਲੈਵਲ ਕੀ ਆਏਗਾ? ਇੱਕ ਚੀਜ਼ ਪੂਰੀ ਕਰੋਗੇ ਤੁਸੀਂ, ਆਪਣਾ ਘਰ ਬਣਾਉਂਦੇ ਹੋ, ਪਹਿਲਾਂ ਉਹਦੀ ਨੀਂਹ ਭਰਦੇ ਹੋ, ਫਿਰ ਉਹਨੂੰ ਇੱਟਾਂ ਲਾਉਂਦੇ ਹੋ, ਫਿਰ ਲੈਂਟਰ ਪਾਉਂਦੇ ਹੋ, ਇੱਕ ਸਾਲ 'ਚ ਮਸਾਂ ਜਾ ਕੇ ਪੂਰਾ ਕਰਦੇ ਹੋ, ਕਿਸ਼ਤਵਾਰ ਕਰਦੇ ਹੋ। ਸਾਰਾ ਕੰਮ ਇੱਕ ਵਾਰ ਨਹੀਂ ਇਕੱਠਾ ਹੁੰਦਾ, ਨਾ ਇੰਨੀ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ ਜ਼ਿਆਦਾਤਰ, ਤੇ ਨਾ ਇੰਨੇ ਪੈਸੇ ਹੁੰਦੇ ਆ ਕਿ ਇੱਕ ਵਾਰ ਸਭ ਕੁਝ ਕਰ ਲਈਏ। ਕਿਸ਼ਤਵਾਰ ਕਰਦੇ ਆ ਨਾ। ਸੋ ਇਸ ਕਰਕੇ ਆ ਪਲਾਨ ਦੇ ਵਿੱਚ ਇਹ ਕਿਹਾ ਜਾਂਦਾ ਕਿ ਸਾਰੇ ਕੰਮ ਦੇ ਬਾਰੇ ਲੋਕਾਂ ਨੂੰ ਪਹਿਲਾਂ ਜਾਗਰੂਕ ਕਰੋ, ਲੋਕਾਂ ਦਾ ਇਕੱਠ ਕਰੋ, ਲੋਕਾਂ ਦੇ ਵਿੱਚ ਇਹ ਗੱਲਾਂ ਬਿਠਾਓ, ਲੋਕਾਂ ਨੂੰ ਇਹ ਸਮਝ ਲੱਗੇ ਪਿੰਡ ਦੇ ਵਿੱਚ ਜਦੋਂ ਤੁਸੀਂ ਆਪਣਾ ਉਹ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਦਾ ਇਕੱਠ ਕਰਨਾ ਹੈ, ਦੋ ਅਕਤੂਬਰ ਤੋਂ ਇਕੱਤੀ ਜਨਵਰੀ ਤੱਕ ਪਲਾਨ ਬਣਨੀ ਹੁੰਦੀ ਹੈ। ਤੁਹਾਨੂੰ ਐਡਵਾਂਸ ਸਿਰਫ ਇਸ ਕਰਕੇ ਬੁਲਾ ਲਿਆ ਕਿ ਤੁਹਾਨੂੰ ਇਹ ਗੱਲ ਸੁਣਾ ਦਿੱਤੀਆਂ ਜਾਣ ਤੇ ਤੁਸੀਂ ਉੱਥੇ ਜਾ ਕੇ ਇਹਨਾਂ ਗੱਲਾਂ ਰਾਹੀਂ ਆਪਣੀ ਪਲਾਨ ਬਣਾ ਸਕੋ। ਤੇ ਉੱਥੇ ਲੋਕਾਂ ਦਾ ਮਨ ਇੰਨਾ ਕੁ ਉਤਸ਼ਾਹ ਨਾਲ ਭਰ ਦਿਓ, ਉੱਥੇ ਉਹਨਾਂ ਦੇ ਮਨਾਂ ਵਿੱਚ ਇਹੋ ਜਿਹੀ ਭਾਵਨਾ, ਸਪਿਰਿਟ ਭਰ ਦਿਓ ਕਿ ਉਹ ਆਪਣੀ ਰੋਟੀ ਭੁੱਲ ਜਾਣ, ਆਪਣਾ ਖਾਣਾ ਪੀਣਾ ਵੀ ਭੁੱਲ ਜਾਣ ਤੇ ਉਸ ਮੀਟਿੰਗ ਦੇ ਵਿੱਚ ਆਣ ਕੇ ਆਪਣਾ ਰੋਲ ਅਦਾ ਕਰਨ, ਆਪਣੀ ਪਾਰਟੀਸਪੇਸ਼ਨ ਕਰਨ। ਕੀ ਕੀ ਸਰਪੰਚ ਸਾਹਿਬ, ਸਾਡੀ ਮੈਂਬਰ ਸਾਹਿਬ, ਆਹ ਸਾਡਾ ਕੰਮ ਹੈ, ਸਾਡੀ ਗਲੀ ਦੀਆਂ ਆਹ ਗੱਲਾਂ ਕਰਨ ਵਾਲੀਆਂ, ਸਾਡੀ ਗਲੀ ਦੇ ਆਹ ਕੰਮ ਕਰਨ ਵਾਲੇ, ਸਾਡੀ ਵਾਰਡ ਦੇ ਆਹ ਕੰਮ ਕਰਨ ਵਾਲੇ ਹੈ। ਉਹਨਾਂ ਨੂੰ ਇੱਕ ਇਕੱਠਿਆਂ ਕਰਕੇ ਇਹਨਾਂ ਮੁਲਾਜ਼ਮਾਂ ਰਾਹੀਂ, ਸਾਰਿਆਂ ਰਾਹੀਂ ਫਿਰ ਉਹਨਾਂ ਦੀ ਲੜੀ ਬੰਤਾ ਤਰਤੀਬਤਾ ਕਰ ਲਈ ਜਾਵੇ। ਕੀ ਤਰਤੀਬਤਾ ਕਰ ਲਈ ਜਾਵੇ ਕਿ ਸਾਰੇ ਕੰਮ ਮੰਨ ਲਓ ਪੰਜਾਹ ਇਕੱਠੇ ਹੋ ਗਏ ਹੈ, ਇਕੱਠੇ ਨਹੀਂ ਹੋ ਪਾਉਣੇ। ਇਹਨਾਂ ਚੋਂ ਪਹਿਲੀ ਵੀ ਕਿਸ਼ਤ 'ਚ ਕਿਹੜੇ ਕਰਨੇ ਹੈ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਕਿਹੜੇ ਕਰਨੇ ਹੈ ਇੱਕ ਸਾਲ ਦੇ ਵਿੱਚ। ਮੈਂ ਤੁਹਾਨੂੰ ਇੱਕ ਇਹ ਕਹਿਣਾ ਚਾਹਾਂਗਾ ਕਿ ਇੱਕ ਥੀਮ ਦੇ ਨਾਲ ਮੰਨ ਕੇ ਹੀ ਚੱਲਿਓ, ਇੱਕ ਥੀਮ ਨੂੰ ਲੈ ਕੇ ਕੰਮ ਕਰਨਾ। ਕਿਉਂ? ਕਿਉਂਕਿ ਪੌੜੀ ਦਾ ਪਹਿਲਾ ਡੰਡਾ ਹੈ, ਜੇ ਉਹ ਚੜ੍ਹ ਗਏ ਤੇ ਦੂਜੇ ਤੇ ਪੈਰ ਰੱਖਿਆ ਜਾਣਾ। ਜੇ ਪਹਿਲੇ ਡੰਡੇ ਤੇ ਪੈਰ ਰੱਖਣ ਤੋਂ ਬਾਅਦ ਆਪਾਂ ਸਿੱਧਾ ਕਹੀਏ ਤੇਰ੍ਹਵੇਂ ਤੇ ਚੜ੍ਹ ਜਾਂਗੇ, ਨਹੀਂ ਜੇ ਚੜ੍ਹਿਆ ਜਾਣਾ। ਸੋ ਇਸ ਕਰਕੇ ਪਹਿਲਾਂ ਇੱਕ ਪੂਰਾ ਕਰ ਲਓ, ਫਿਰ ਦੂਜਾ ਕਰ ਲਓ। ਉਹ ਮੈਡਮ ਤੁਹਾਡੇ ਨਾਲ ਪਹਿਲਾਂ ਸਾਂਝਾ ਕਰ ਗਿਆ ਹੈ, ਪਾਈ ਪੋਰਟਲ ਦੇ ਉੱਤੇ ਜਾ ਕੇ, ਸਰਕਾਰੀ ਪੋਰਟਲ ਹੈ, ਉੱਥੇ ਦੇਖ ਲਓ ਪੰਜਾਂ ਨੌ ਥੀਮਾਂ ਦੇ ਵਿੱਚ ਤੁਹਾਡਾ ਲੈਵਲ ਕੀ ਹੈ, ਕਿਹੜੇ ਸਕੋਰ ਚੋਂ ਮੇਰੇ ਥੀਮ ਚੋਂ ਵੱਧ ਨੰਬਰ ਹੈ, ਕਿਹੜੇ ਚੋਂ ਘੱਟ ਹੈ। ਜਿਹਦੇ ਚੋਂ ਘੱਟ ਹੈ ਉਹਦੇ ਤੇ ਮਿਹਨਤ ਵੱਧ ਕਰਨੀ ਹੈ, ਜਿਹਦੇ ਤੇ ਵੱਧ ਹੈ ਉਹਦੇ ਤੋਂ ਘੱਟ ਕਰਨੀ ਹੈ। ਸਾਰਿਆਂ ਹੀ ਥੀਮਾਂ ਦੇ ਵਿੱਚ ਤੁਹਾਡੀ ਪ੍ਰੋਗਰੈਸ ਜਿਹੜੀ ਆ ਅਬਵ ਪਚੱਤਰ ਪਰਸੈਂਟ ਹੋਣੀ ਚਾਹੀਦੀ ਹੈ। ਫਿਰ ਤੁਸੀਂ ਉਸ ਲਾਈਨ ਦੇ ਵਿੱਚ ਲੱਗ ਜਾਂਦੇ ਹੋ, ਕਿਹੜੀ? ਜਿਹੜੀ ਉਹ ਕਹਿ ਗਏ ਆ ਪੁਰਸਕਾਰ ਲੈਣ ਵਾਲੀ, ਚਾਹੇ ਉਹ ਪੰਜ ਲੱਖ ਦਾ ਹੈ, ਭਾਵੇਂ ਦਸ ਲੱਖ ਦਾ ਹੈ, ਭਾਵੇਂ ਦੋ ਲੱਖ ਦਾ ਹੈ। ਫਿਰ ਆਪਾਂ ਮੰਗ ਕਰ ਸਕਦੇ ਹਾਂ ਕਿ ਅਸੀਂ ਕੁਝ ਕੀਤਾ, ਸਾਡਾ ਵੀ ਹੱਕ ਬਣਦਾ। ਤੇ ਫਿਰ ਉਹ ਪੋਰਟਲ ਨੇ ਤੈਅ ਕਰਨਾ ਵੀ ਤੁਹਾਡੇ ਨੰਬਰ ਕਿੰਨੇ ਆ। ਉੱਥੇ ਸਰਕਾਰੀ ਡਾਟਾ ਭਰਦਾ ਹੋਵੇ, ਚਾਰ ਤਰ੍ਹਾਂ ਦੇ ਉਹਦੇ ਤੇ ਖਾਨੇ ਹੁੰਦੇ ਆ। ਜਦੋਂ ਖੋਲੋਗੇ ਤੁਸੀਂ ਰੰਗ, ਉਹਨਾਂ ਦੇ ਮੁਤਾਬਕ ਤੁਹਾਡੀ ਆਬਾਦੀ ਲਿਖੀ ਆ ਜਾਂਦੀ ਆ, ਤੁਹਾਡਾ ਪਰਸੈਂਟੇਜ ਔਰਤਾਂ ਕਿੰਨੀਆਂ, ਮਰਦ ਕਿੰਨੇ ਲਿਖਿਆ ਆ ਜਾਂਦਾ, ਓਵਰਆਲ ਨੌ ਥੀਮਾਂ ਦੇ ਆਧਾਰ ਤੇ ਸਕੋਰ ਕਿੰਨਾ ਉਹ ਲਿਖਿਆ ਆ ਜਾਂਦਾ। ਈਵਨ ਕੱਲੇ ਕੱਲੇ ਥੀਮ ਦਾ ਵੀ ਲਿਖਿਆ ਆ ਜਾਂਦਾ। ਜਦੋਂ ਕੱਲੇ ਕੱਲੇ ਥੀਮ ਦਾ ਲਿਖਿਆ ਆਉਂਦਾ ਵਾ ਤੇ ਫੇਰ ਤੁਹਾਨੂੰ ਪਤਾ ਆ ਜਾਂਦਾ ਇੱਥੋਂ ਮੇਰੇ ਵੀਹ ਨੰਬਰ ਹੈ, ਇੱਥੋਂ ਮੇਰੇ ਤੀਹ ਨੰਬਰ ਹੈ, ਇੱਥੋਂ ਮੇਰੇ ਚਾਲੀ ਨੰਬਰ ਆ। ਲਾਲ, ਪੀਲਾ, ਹਰਾ, ਨੀਲਾ, ਐਵੇਂ ਦੇ ਚਾਰ ਤਰ੍ਹਾਂ ਦੇ ਰੰਗ ਹੈ ਉਹਦੇ। ਠੀਕ ਹੈ ਜੀ? ਉਹਦੇ ਮੁਤਾਬਕ ਤੁਹਾਨੂੰ ਉਹਦਾ ਡਾਟਾ ਕਲੀਅਰ ਹੋ ਜਾਂਦਾ। ਹੁਣ ਉਹਦੇ ਲਈ ਕਰਨਾ ਕੀ ਪੈਂਦਾ? ਥੀਮ ਗਰੀਬੀ ਗਰੀਬੀ ਮੁਕਤ ਦੀ ਆਪਾਂ ਗੱਲ ਕੀਤੀ, ਇਹੋ ਜਿਹੇ ਦੋ ਕੰਮ ਕਰ ਲਈਏ ਤੇ ਲੋਕਾਂ ਦਾ ਨਿਰਵਾਹ ਉੱਪਰ ਹੋ ਜਾਏਗਾ ਨਾ ਜੀ। ਅਗਲੇ ਬੰਨੇ ਆ ਜਾਂਦਾ ਸੀ ਤੁਹਾਡਾ ਜੀ ਉਹ ਸਿਹਤਮੰਦ ਪਿੰਡ ਹੈ, ਫਿਰ ਆ ਜਾਂਦਾ ਅੱਗੇ ਬਾਲ ਮਿੱਤਰ ਪਿੰਡ ਹੈ। ਆਸ਼ਾ ਵਰਕਰ ਤੁਹਾਡੇ ਕੋਲ ਬੈਠੇ ਆ ਜੀ, ਤੁਹਾਡੀ ਮਦਦ ਲਈ ਬਹੁਤ ਵਧੀਆ ਬੈਠੇ ਆ। ਇਹਨਾਂ ਕੋਲ ਸਾਰਾ ਰਿਕਾਰਡ ਹੁੰਦਾ ਆਸ਼ਾ ਵਰਕਰ ਕੋਲ, ਹਰ ਤਰ੍ਹਾਂ ਦੀ ਬਿਮਾਰੀ ਦਾ, ਹਰ ਤਰ੍ਹਾਂ ਦੇ ਬੱਚੇ ਦਾ ਰਿਕਾਰਡ। ਤੁਹਾਡੇ ਪਿੰਡ ਵਿੱਚ ਟੀਬੀ ਦੇ ਪੇਸ਼ੈਂਟ ਕਿੰਨੇ ਆ, ਕੈਂਸਰ ਦੇ ਕਿੰਨੇ ਆ। ਕਿਉਂ ਜੀ, ਆਸ਼ਾ ਵਰਕਰ ਕਿੰਨੇ ਆ? ਕਾਫੀ ਹੈ। ਹੈਗਾ ਜੀ ਰਿਕਾਰਡ ਤੁਹਾਡੇ ਕੋਲ?
ਉਹਦੇ ਮੁਤਾਬਕ ਤੁਸੀਂ ਇੱਕ ਆਪਣੇ ਪਲਾਨ ਕਰ ਸਕਦੇ ਹੋ ਕਿ ਮੇਰੇ ਪਿੰਡ ਵਿੱਚ ਘਾਤਕ ਬਿਮਾਰੀਆਂ ਦਾ ਕੋਈ ਪੇਸ਼ੈਂਟ ਤਾਂ ਨਹੀਂ ਹੈਗਾ ਜਿਹਦੇ ਨਾਲ ਮੇਰੇ ਪਿੰਡ ਵਿੱਚ ਇਨਫੈਕਸ਼ਨ ਜ਼ਿਆਦਾ ਫੈਲ ਸਕਦੀ ਹੈ, ਜਾਂ ਜਿਹਦੇ ਵਿੱਚ ਜਿਹਨੂੰ ਕਹਿੰਦੇ ਆਪਾਂ ਮੰਨ ਲਓ ਏਡਸ ਦੀ ਗੱਲ ਕਰ ਲਈਏ ਕਿ ਇਹੋ ਜਿਹੀ ਜ਼ਿਆਦਾ ਪ੍ਰੋਬਲਮ ਤਾਂ ਨਹੀਂ ਹੈਗੀ, ਇਹਨੂੰ ਕਿਵੇਂ ਕੀਤਾ ਜਾ ਸਕਦਾ ਆ। ਇੱਥੋਂ ਤੱਕ ਮੈਨੂੰ ਕਹਿਣਾ ਪੈਂਦਾ, ਇਹਨਾਂ ਦੀ ਡਿਊਟੀ ਹੈ ਜਿਹੜਾ ਮੈਂ ਆਖਿਆ ਜੇ ਮੈਂ ਗਲਤ ਨਹੀਂ ਹੈ, ਜੇ ਕੋਈ ਟੀਬੀ ਵਾਲਾ ਪੇਸ਼ੈਂਟ ਹੈ ਤੇ ਉਹਨੂੰ ਕਿੰਨੇ ਮਹੀਨੇ ਗੋਲੀ ਖਵਾਉਂਦੇ ਹੋ ਜੀ? ਛੇ ਮਹੀਨੇ। ਤੇ ਉਹਨਾਂ ਦੇ ਘਰ ਜਾ ਕੇ ਖਵਾਉਣ ਦੀ ਸੁਵਿਧਾ ਹੈਗੀ ਹੈ ਜੀ? ਇਹਨੇ ਹੈਗੀ ਆ?
ਸਰ ਪਹਿਲੋਂ ਹੈਗੀ ਸੀ, ਪਰ ਹੁਣ ਉਹਨਾਂ ਵਰਕਰ ਹੈਲਥ ਵਰਕਰ ਕੋਲ।
ਹੁਣ ਨਹੀਂ? ਹਾਂ, ਹੈਲਥ ਵਰਕਰ ਕੋਲ ਚਲੇਗੀ ਉਹ। ਚਲੋ, ਮੇਰਾ ਕਹਿਣ ਦਾ ਭਾਵ ਹੈ ਵੀ ਤੁਹਾਡੇ ਤੋਂ ਛੱਡ ਕੇ ਮਹਿਕਮਾ ਤੁਹਾਡਾ ਹੀ ਹੈ ਹੈਲਥ ਵਰਕਰ। ਕਹਿਣ ਦਾ ਭਾਵ ਹੈ ਵੀ ਜੇ ਟੀਬੀ ਵਾਲੇ ਵੀ ਐਵੇਂ ਕੰਟਰੋਲ ਹੋ ਸਕਦੇ ਆ। ਬਾਕੀ ਬੱਚਿਆਂ ਦੀ ਗੱਲ ਕਰ ਲਈਏ, ਉਹਨਾਂ ਵਾਸਤੇ ਇਹਨਾਂ ਕੋਲ ਬਹੁਤ ਅੱਛਾ ਰਿਕਾਰਡ ਹੈ। ਓਵਰਵੇਟ ਕਿੰਨੇ ਆ, ਅੰਡਰਵੇਟ ਕਿੰਨੇ ਬੱਚੇ ਹੈ, ਪ੍ਰੋਪਰ ਬੱਚੇ ਜਿਹੜੇ ਨੇ ਉਹ ਹੋਏ ਹੈ ਕਿ ਨਹੀਂ ਹੋਏ, ਜਾਂ ਉਹਨਾਂ ਦੀਆਂ ਕੀ ਪ੍ਰੋਬਲਮਸ ਆਈਆਂ ਹੈ, A to Z ਇਹਨਾਂ ਨੂੰ ਨਿੱਕੀ ਨਿੱਕੀ ਗੱਲ ਦਾ ਪਤਾ। ਉਹਦੇ ਤੋਂ ਤੁਹਾਡੇ ਸਿਹਤਮੰਦ ਪਿੰਡ ਦਾ ਟਾਰਗੇਟ ਪੂਰਾ ਹੋ ਸਕਦਾ, ਉੱਪਰ ਜਾ ਸਕਦਾ, ਕਿਉਂਕਿ ਉਹਦੇ ਪੈਰਾਮੀਟਰ ਹੁੰਦੇ ਆ, ਸਵਾਲ ਹੁੰਦੇ ਆ ਕੁਝ, ਜਿਨ੍ਹਾਂ ਸਵਾਲਾਂ ਦਾ ਜਵਾਬ ਦੇਣਾ ਹੁੰਦਾ ਵੀ ਆਹ ਤੁਹਾਡੇ ਬੱਚੇ ਪਿੰਡ ਦੇ ਕਿੰਨੇ ਐ, ਪੰਜਾਹ ਨੇ ਮੰਨ ਲਓ ਪੰਜ ਤੋਂ ਗਿਆਰਾਂ ਸਾਲ ਦੇ, ਤੇ ਉਹਨਾਂ ਵਿੱਚੋਂ ਓਵਰਵੇਟ ਕਿੰਨੇ ਆ ਤੇ ਅੰਡਰਵੇਟ ਕਿੰਨੇ ਆ। ਉਹਦੇ ਨਾਲ ਨੰਬਰ, ਉਹ ਸਕੋਰ ਜਿਹੜਾ ਉਹਦੇ ਨਾਲ ਚੜ੍ਹਦਾ ਤਾਂ ਥਾਂ ਥੱਲੇ ਉੱਪਰ ਤਾਂ ਥਾਂ ਹੁੰਦਾ ਹੈ ਉਹ, ਉਹਦੇ ਮੁਤਾਬਕ ਤੁਸੀਂ ਚੱਲਣਾ। ਤੇ ਉਹ ਜੇ ਤੁਹਾਨੂੰ ਇਹ ਦੱਸ ਦੇਣਗੀਆਂ ਵੀ ਆਹ ਇਲਾਜ ਐਵੇਂ ਹੋ ਜੇ, ਸਮੇਂ ਸਿਰ ਹੋ ਜੇ, ਤੇ ਉਹ ਉਹਦੀ ਰਿਕਵਰੀ ਹੋ ਸਕਦੀ ਹੈ ਤੇ ਉਹਦਾ ਕੰਮ ਵਧੀਆ ਹੋ ਸਕਦਾ ਹੈ। ਇਸ ਤੋਂ ਅੱਗੇ ਵੀ ਜਾ ਕੇ ਨਾਲ ਦੀ ਨਾਲ ਹੀ ਇੱਕ ਹੋਰ ਬੜਾ ਸਿਹਤਮੰਦ ਪਿੰਡ ਦੇ ਨਾਲ ਸੰਬੰਧਿਤ ਸਵਾਲ ਹੈ। ਇੱਥੇ ਡੀਓ ਐਲੀਮੈਂਟਰੀ ਦੇ ਵਿੱਚ ਨਾ ਜੀ ਇੱਕ ਵਿੰਗ ਹੈ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਜਿਹੜੇ ਨੇ ਉਹਨਾਂ ਕੋਲ ਇੱਕ ਡਿਪਾਰਟਮੈਂਟ ਦਾ ਇੱਕ ਹਿੱਸਾ ਹੈ, ਜਿੱਥੇ ਜਿਹੜੇ ਬੱਚੇ ਸਕੂਲਾਂ ਵਿੱਚ ਪੜ੍ਹਦੇ ਹੈ ਉਹ ਕਿਸੇ ਵੀ ਬਿਮਾਰੀ ਤੋਂ ਪੀੜਤ ਹੈ, ਚਾਹੇ ਉਹਨਾਂ ਦੀ ਹਾਰਟ ਸਰਜਰੀ ਹੋਣ ਵਾਲੀ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਫਿਜ਼ੀਓਥੈਰੇਪੀ ਹੈ, ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਇਲਾਜ ਹੈ, ਉਹਨਾਂ ਬੱਚਿਆਂ ਦਾ ਇਲਾਜ ਸਰਕਾਰ ਵੱਲੋਂ ਸੌ ਪ੍ਰਤੀਸ਼ਤ ਫ੍ਰੀ ਹੈ। ਮੰਨ ਲਓ ਕਿਸੇ ਬੱਚੇ ਨੂੰ ਹਾਰਟ ਦੀ ਪ੍ਰੋਬਲਮ ਹੈ, ਉਹਦੇ ਦਿਲ ਵਿੱਚ ਛੇਕ ਹੈ ਜਾਂ ਕੋਈ ਹੋਰ ਇਹੋ ਜਿਹੀਆਂ ਅਲਾਮਤਾਂ ਹੈ, ਤੇ ਤੁਸੀਂ ਉਸ ਸਕੀਮ ਦਾ ਫਾਇਦਾ ਉਹਨਾਂ ਬੱਚਿਆਂ ਲਈ ਲੈ ਸਕਦੇ ਹੋ।
ਸਾਰਾ ਤੁਹਾਡੇ ਇੱਥੇ ਬੈਠੇ ਹੋਏ ਇੱਕ ਜਣੇ, ਉਹਨਾਂ ਦੀ ਬੇਟੀ ਦਾ ਹੋਇਆ, ਇਸ ਤਰ੍ਹਾਂ ਹੀ ਹੋਇਆ।
ਸਰ, ਉਹਨਾਂ ਦਾ ਹੋਇਆ, ਬੇਟੀ ਦਾ ਕਰਵਾਇਆ ਸੀ।
ਕਿਹੜੇ ਆ ਜੀ?
ਗੰਡੀਵਿੰਡ ਤੋਂ ਰਾਜਵਿੰਦਰ ਕੌਰ।
ਰਜਿੰਦਰ ਕੌਰ ਖੜੀ ਹੋ।
ਦੱਸਿਓ ਜੀ ਮਾੜਾ ਜਿਹਾ।
ਹਾਂਜੀ ਸਰ, ਹੋਇਆ ਸੀ ਸਕੂਲ ਤੋਂ ਅਹ, ਮਤਲਬ ਕਿ ਟੀਚਰ ਸਾਹਿਬਾਨ ਦੇ ਸਾਈਨ ਹੋਏ ਸੀ।
ਤੇ ਐਵੇਂ ਸਾਰਾ ਪ੍ਰੋਸੈਸ ਚੱਲਿਆ ਸੀ ਤੇ ਬਾਅਦ ਵਿੱਚ ਫ੍ਰੀ ਆਪਰੇਸ਼ਨ ਪੀਜੀਆਈ ਚੰਡੀਗੜ੍ਹ ਤੋਂ ਹੋਇਆ ਬੇਟੀ ਦਾ ਹਾਰਟ।
ਆ ਸੁਣ ਲਓ ਜੀ, ਤੁਸੀਂ ਸਮਝੋ ਕਿ ਸ਼ਾਇਦ ਮੈਂ ਵੀ ਕਹੀ ਜਾ ਰਿਹਾ, ਪਤਾ ਅੱਖ ਨੂੰ ਆਂਦੇ ਪ੍ਰਮਾਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੈ।
ਸਰ ਕੰਡੀ।
ਅੱਠ ਸਾਲ ਦੀ ਬੇਟੀ ਸਰ, ਹੁਣ ਬੀਏ ਕਰ ਚੁੱਕੀ ਹੈ।
ਦੱਸੋ।
ਸਰ, ਮੇਰੇ ਪਿੰਡ ਵਿੱਚ ਵੈਂਪੀ ਦੇ ਵਿੱਚ ਵੀ ਬੱਚੇ ਦੇ ਹੱਡੀ ਹਾਰਟ ਦੀ ਪ੍ਰੋਬਲਮ ਸੀ, ਕਿਤੇ ਵਾਲ ਨਹੀਂ ਸੀ ਹੈਗਾ, ਤੇ ਉਹਨਾਂ ਦਾ ਪੀਜੀਆਈ ਤੋਂ ਫ੍ਰੀ ਇਲਾਜ ਹੋਇਆ ਸੀ, ਕਿਉਂਕਿ ਜਿਵੇਂ ਜਿਵੇਂ ਸਾਨੂੰ ਡਾਕਟਰ ਸਾਹਿਬ, ਸਾਡੇ ਐਸਐਮਓ ਸਾਹਿਬ ਦੱਸਦੇ ਆ ਨਾ, ਉਸੇ ਤਰ੍ਹਾਂ ਅਸੀਂ ਪ੍ਰੋਸੀਜਰ ਦੇ ਹਿਸਾਬ ਨਾਲ ਉਹਨਾਂ ਦਾ ਕਰਵਾਇਆ ਸੀ।
ਸਾਡੇ ਕੋਲ ਸਰ ਸਕੂਲ ਵਿੱਚ ਆਈ ਸੀਗੀ ਇਹ ਪਹਿਲਾਂ ਸਕੂਲ।
ਦੇਖੋ ਕਿੱਡੀ ਮਾਰਕੇ ਦੀ ਗੱਲ ਹੈ। ਕਰਨਾ ਕੀ ਹੈ ਤੁਸੀਂ? ਬੱਚਾ ਸਕੂਲੇ ਪੜ੍ਹਦਾ ਹੋਣਾ ਦਾ ਸਕੂਲ ਵਾਲਿਆਂ ਲਿਖ ਕੇ ਦੇ ਦੇਣਾ ਉਹਨੂੰ। ਉੱਥੇ ਜੇ ਤੁਸੀਂ ਜਾਣਕਾਰੀ ਲੈਣੀ ਹੈ, ਅਨੁਜ ਕੁਮਾਰ ਨਾਂ ਦਾ ਬੰਦਾ ਹੈ ਜਿਹੜਾ ਉੱਥੇ ਬੈਠਦਾ ਡੀਓ ਐਲੀਮੈਂਟਰੀ ਦਫ਼ਤਰ ਦੇ ਵਿਖੇ। ਅਨੁਜ ਕੁਮਾਰ ਇਮਾਨਦਾਰ ਬੰਦਾ, ਹਰਿਆਣੇ ਨੂੰ ਸੰਬੰਧ ਰੱਖਦਾ, ਐਡਾ ਸਾਫ ਸੁੱਚਾ ਬੰਦਾ ਹੈ ਕੀ ਮੈਂ ਤੁਹਾਨੂੰ ਗੱਲ ਕਹਾਂ। ਉਹਨੂੰ ਫੋਨ ਕਰ ਲਓ, ਉਹ ਇੱਕ ਪੇਸ਼ੈਂਟ ਦੇ ਨਾਲ ਅਸਿਸਟੈਂਟ ਜਾਂਦਾ, ਉਹਦਾ ਵੀ ਖਰਚਾ ਸਰਕਾਰ ਦਿੰਦੀ ਹੈ।
ਸਰ, ਸੋਰੀ, ਕੁਝ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ ਹੋਣਾ ਚਾਹੀਦਾ ਵਾ, ਕਿਉਂਕਿ ਪ੍ਰਾਈਵੇਟ ਵਾਲੇ ਬੱਚਿਆਂ ਦਾ ਨਹੀਂ, ਸਰਕਾਰੀ ਸਕੂਲ ਦੇ ਨਾਲ ਉਹਦੀ ਅਟੈਚਮੈਂਟ ਹੋਣੀ ਕਿਉਂਕਿ ਡਾਕਟਰ ਆਉਂਦੇ ਨਾ ਉੱਥੇ।
ਹਾਂ ਬਿਲਕੁਲ। ਕੇਵਲ ਇੰਨਾ ਨਹੀਂ ਹੈ, ਆ ਕੈਂਪ ਲਾਉਂਦੇ ਆ ਫਿਰ ਸਾਲ 'ਚ ਇੱਕ ਵਾਰ, ਹੈਂਡੀਕੈਪ ਨੂੰ ਵਿਸਾਖੀਆਂ ਦੇਣੀਆਂ, ਵੀਲ ਚੇਅਰ ਦੇਣੇ ਆ, ਜੋ ਵੀ ਹੁੰਦਾ ਉਹ ਟੈਸਟ ਕਰਦੇ ਆ, ਫਿਰ ਉਦੋਂ ਬਾਅਦ ਅਗਲੇ ਸਟੈਪ 'ਚ ਲਿਆ ਕੇ ਤੁਹਾਨੂੰ ਚੀਜ਼ਾਂ ਦਵਾਉਂਦੇ ਵੀ ਹੈ। ਹੁਣ ਇਹ ਚੀਜ਼ਾਂ ਉਹ ਨੇ ਜਿਹੜੀਆਂ ਤੁਹਾਡੀ ਬਾਲ ਮਿੱਤਰ ਪਿੰਡ ਲਈ, ਸਿਹਤਮੰਦ ਪਿੰਡ ਲਈ ਜਿਹੜੀਆਂ ਨੇ ਉਹ ਲਾਭਦਾਇਕ ਹੋ ਸਕਦੀਆਂ।